ਇੱਕ ਚੁਟਕੀ ਦੇ ਵਿੱਚ ਵੈਬਸਾਈਟ ਤੇ ਵੀ ਪੈ ਗਿਆ ਕਿ ਭਾਈ ਤੁਹਾਡਾ ਪੇਪਰ ਜਿਹੜਾ ਹੈਗਾ ਉਹ ਕੈਂਸਲ ਕੀਤਾ ਜਾਂਦਾ ਹੈ।
ਹੂੰ
ਹੁਣ ਉਸ ਏਜੰਸੀ ਦਾ ਤਾਂ ਇਹ ਕਹਿ ਕੇ ਸਰ ਗਿਆ ਕਿ ਪੇਪਰ ਪੇਪਰ ਕੈਂਸਲ ਹੋ ਗਿਆ, ਪਰ ਜਿਹੜਾ ਇਹ ਵਿੱਤੀ ਬੋਝ ਇਹਨਾਂ ਸਟੂਡੈਂਟਾਂ ਤੇ ਪਿਆ ਉਹਦਾ ਜ਼ਿੰਮੇਵਾਰ ਕੌਣ ਆ? ਹੁਣ ਜਿਹੜੇ ਇੰਨੀ ਇੰਨੀ ਦੂਰੋਂ ਪੇਪਰ ਦੇਣ ਆਏ, ਹਜ਼ਾਰ, ਬਾਰਾਂ ਸੌ, ਪੰਦਰਾਂ ਸੌ ਰੁਪਈਆ, ਦੋ ਹਜ਼ਾਰ ਰੁਪਈਆ ਉਹਨਾਂ ਦਾ ਭਾੜਾ ਵੀ ਲੱਗਿਆ, ਉਹਨਾਂ ਨੂੰ ਤਾਂ ਇੱਕ ਦਿਨ ਪੰਜ ਪੰਜ ਛੇ ਛੇ ਹਜ਼ਾਰ ਦੇ ਵਿੱਚ ਪੈ ਗਿਆ ਨਾ।
ਹੂੰ
ਕਿ ਹੁਣ ਉਹ ਪੰਜ ਪੰਜ ਛੇ ਛੇ ਹਜ਼ਾਰ ਬਾਬਾ ਫਰੀਦ ਯੂਨੀਵਰਸਿਟੀ ਇਹਨਾਂ ਸਟੂਡੈਂਟਾਂ ਦੇ ਖਾਤੇ ਦੇ ਵਿੱਚ ਪਾਊਗੀ? ਇੱਕ ਮੈਨੂੰ ਭੈਣ ਮਿਲੀ, ਉਹ ਕਹਿੰਦੀ ਵੀਰੇ ਮੈਂ ਪ੍ਰੈਗਨੈਂਟ ਆ, ਮਤਲਬ ਸਾਥੋਂ ਸਤਾਰਾਂ ਸੌ ਸੱਤਰ ਰੁਪਏ ਲੈ ਲਏ ਇਹ ਕਾਲਜ ਵਾਲਿਆਂ ਨੇ, ਸਾਨੂੰ ਇੱਕ ਆ ਪੰਜ ਦਸ ਰੁਪਈਆਂ ਦੀ ਪਾਣੀ ਦੀ ਬੋਤਲ ਤੱਕ ਨਹੀਂ ਦਿੱਤੀ।
ਹਾਂ ਹੂੰ
ਲੱਖ ਦੀ ਲਾਹਨਤ ਆ ਯਾਰ ਤੁਹਾਡੇ ਤੇ ਇਹੋ ਜਿਹਿਆਂ ਤੇ।
ਹੂੰ
ਯਾਰ ਪੇਪਰ ਲੈਂਦੇ ਹੋ ਤੁਸੀਂ, ਇਨਸਾਨ ਹੋ ਕਿ ਤੁਸੀਂ ਜਾਨਵਰ ਹੋ? ਭ੍ਰਿਸ਼ਟਾਚਾਰ ਮੁਕਤ ਸਰਕਾਰ ਕਹਿੰਦੇ ਤੁਸੀਂ, ਕਹਿੰਦੇ ਹੋ ਕਿ ਸਾਡੀ ਸਰਕਾਰ ਦੇ ਵਿੱਚ ਭ੍ਰਿਸ਼ਟਾਚਾਰ ਨਹੀਂ ਚੱਲਦਾ, ਪਰ ਤੁਸੀਂ ਫਿਰ ਇਹਨੂੰ ਕੀ ਨਾਮ ਦਿਓਗੇ ਜਿਹੜਾ ਕੁਛ ਇਹ ਚੱਲਿਆ?
ਹੂੰ ਹੂੰ ਹੂੰ
ਤੁਸੀਂ ਨਹੀਂ ਮੰਨਦੇ? ਇੱਕ ਸਟੂਡੈਂਟ ਦੇ ਪੱਲੇ ਵੀ ਜੇ ਪੰਜ ਹਜ਼ਾਰ ਪੈ ਗਿਆ ਤਾਂ ਹਜ਼ਾਰਾਂ ਸਟੂਡੈਂਟ ਦੇ ਪੱਲੇ ਕਿੰਨਾ ਪਿਆ?
ਹੂੰ
ਇਹ ਭ੍ਰਿਸ਼ਟਾਚਾਰ ਨਹੀਂ ਤਾਂ ਫਿਰ ਹੋਰ ਕੀ ਆ?
ਹੂੰ
ਜੇ ਕਿਤੇ ਇੱਥੇ ਭਗਵੰਤ ਸਿੰਘ ਮਾਨ ਨੇ ਆਉਣਾ ਹੁੰਦਾ ਨਾ, ਜਾਂ ਕਿਸੇ ਮੰਤਰੀ ਨੇ ਆਉਣਾ ਹੁੰਦਾ, ਝਾੜੂ ਵਾਲੇ ਪੀਲੀਆਂ ਪੱਗਾਂ ਬੰਨ੍ਹ ਕੇ ਤੇ ਗਲ ਦੇ ਵਿੱਚ ਪੀਲੇ ਪਰਨੇ ਪਾ ਕੇ ਤੇ ਹਟ ਹਟ ਹਲ ਹਲ ਹਲਾ ਹਲਾ ਕਰਦੇ ਫਿਰਦੇ ਹੁੰਦੇ।
ਹਾਂ
ਪਰ ਇੱਥੇ ਪਤਾ ਸੀ ਕਿ ਸਾਡੀ ਸਰਕਾਰ ਦੀ ਬਦਨਾਮੀ ਹੋਣੀ ਹੈ, ਪਤਾ ਸੀ ਸਾਡੀ ਸਰਕਾਰ ਦੀ ਨਿਖੇਧੀ ਹੋਣੀ ਹੈ, ਪਤਾ ਸੀ ਸਾਡੀ ਸਰਕਾਰ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗਣੇ ਆ। ਇੱਥੇ ਇੱਕ ਵੀ ਅਧਿਕਾਰੀ ਨਹੀਂ ਪਹੁੰਚਿਆ। ਠੀਕ ਆ, ਤੁਹਾਡੇ ਧਿਆਨ ਦੇ ਵਿੱਚ ਨਹੀਂ ਹੋਣਾ, ਪਰ ਹੁਣ ਤਾਂ ਤੁਹਾਡੇ ਧਿਆਨ ਦੇ ਵਿੱਚ ਆ ਨਾ, ਤਾਂ ਫਿਰ ਕਰੋ ਇਹ ਯੂਨੀਵਰਸਿਟੀ ਤੇ ਕਾਰਵਾਈ, ਕਰੋ ਇਸ ਏਜੰਸੀ ਤੇ ਕਾਰਵਾਈ। ਮੈਂ ਤਾਂ ਕਹਿਣਾ ਐਸੀ ਏਜੰਸੀ ਉਮਰ ਭਰ ਦੇ ਲਈ ਬੈਨ ਹੋਣੀ ਚਾਹੀਦੀ ਹੈ ਜਿਹਨੂੰ ਇਹੀ ਨਹੀਂ ਪਤਾ ਕਿ ਇੰਨੇ ਸਟੂਡੈਂਟ ਆਉਣਗੇ, ਅਸੀਂ ਇਹਨਾਂ ਨੂੰ ਟੈਕਨੀਕਲੀ ਹੈਂਡਲ ਕਰ ਪਾਵਾਂਗੇ ਜਾਂ ਨਹੀਂ ਕਰ ਪਾਵਾਂਗੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ R M B television. Programme ਲੈ ਕੇ ਹਾਜ਼ਰ ਹੋਏ ਹਾਂ ਗੱਲ ਪਤੇ ਦੀ ਤੁਹਾਡੇ ਨਾਲ ਤੁਹਾਡੇ ਲਈ। ਗੱਲ ਜਦੋਂ ਪੰਜਾਬ ਵਿੱਚ ਨੌਕਰੀਆਂ ਦੀ ਚੱਲਦੀ ਹੈ ਤਾਂ ਅਕਸਰ ਲੀਕੇਜ ਦੀ ਵੀ ਗੱਲ ਚੱਲਦੀ ਹੈ ਵੀ ਪੇਪਰ ਲੀਕ ਹੋ ਗਿਆ, ਰੌਲੇ ਪੈਂਦੇ ਆ। ਤੇ ਹੁਣ ਬਾਬਾ ਫਰੀਦ ਯੂਨੀਵਰਸਿਟੀ ਵੱਲੋਂ ਸਟਾਫ ਨਰਸ ਦਾ ਜਿਹੜਾ ਪੇਪਰ ਅੱਜ ਪੰਜਾਬ ਵਿੱਚ ਲਿਆ ਜਾਣਾ ਸੀ, ਕਈ ਥਾਵਾਂ ਲਿਆ ਵੀ ਗਿਆ, ਪਰ ਬਠਿੰਡੇ ਰੌਲਾ ਪਿਆ। ਬਠਿੰਡਾ ਐਸਐਸਡੀ ਗਰਲ ਕਾਲਜ, ਉੱਥੇ ਕਹਿੰਦੇ ਵੀ ਸਰਵਰ 'ਚ ਕੋਈ ਪ੍ਰੋਬਲਮ ਆ ਗਈ ਜਾਂ ਕੰਪਿਊਟਰ ਬੰਦ ਸੀ। ਤਾਂ ਜਿਹੜੇ ਨੌਜਵਾਨ ਵੱਖ-ਵੱਖ ਥਾਵਾਂ ਤੋਂ ਆਏ ਸੀ, ਉਹਨਾਂ ਨੇ ਪਹਿਲਾਂ ਕਾਲਜ ਮੂਹਰੇ ਧਰਨਾ ਲਾਇਆ, ਫਿਰ ਮੁੱਖ ਸੜਕ ਰੋਕੀ। ਇਹ ਕੀ ਰੌਲੇ ਕੀ ਹੈ, ਕਿਉਂ ਨਹੀਂ ਜ਼ਿੰਮੇਵਾਰੀ ਤੈਅ ਹੁੰਦੀ ਹੈ? ਤੇ ਅਸੀਂ ਗੱਲਬਾਤ ਕਰਾਂਗੇ, ਮੇਰੇ ਨਾਲ ਮੇਰੇ ਸਹਿਯੋਗੀ jass grewal ਨੇ। ਜਦ ਜਦੋਂ ਆਪਾਂ ਗਏ ਸੀਗੇ, ਕਵਰ ਕੀਤਾ ਸਾਰਾ, ਤਾਂ ਇਹ ਰੌਲੇ ਕਿਉਂ ਪੈਂਦੇ ਆ ਜਿਹੜੇ ਪੇਪਰਾਂ ਦੇ? ਪਹਿਲਾਂ ਧਰਨੇ ਲੱਗਦੇ ਆ, ਫਿਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਵੀ ਹੁੰਦੀ ਹੈ। ਕੁੜੀਆਂ ਵੱਖ-ਵੱਖ ਥਾਵਾਂ ਤੋਂ ਆਈਆਂ, ਕੜਕਦੀ ਧੁੱਪ 'ਚ ਮੱਚ ਰਹੀਆਂ ਸੀ ਵਿਚਾਰੀਆਂ, ਸੜਕ ਵੀ ਤੱਤੀ ਸੀ। ਇਹ ਸਾਰੇ ਤੁਸੀਂ ਕੀ ਸਮਝਦੇ ਉਹਦੇ ਬਾਰੇ?
ਸਭ ਤੋਂ ਪਹਿਲਾਂ ਤਾਂ ਮੈਂ ਹੁਣ ਦੀ ਜੇ ਗੱਲ ਯਾਦ ਕਰਵਾ ਦੇਵਾਂ, ਹਾਲਾਂਕਿ ਸਭ ਨੂੰ ਪਤਾ ਪੰਜਾਬ ਦੇ ਵਿੱਚ ਜਿਹੜੇ ਆਪਣੇ ਆਪ ਨੂੰ ਭ੍ਰਿਸ਼ਟਾਚਾਰ ਮੁਕਤ ਕਹਿੰਦੇ ਆ ਉਹਨਾਂ ਦੀ ਸਰਕਾਰ ਆ, ਤੇ ਜਿਹੜੇ ਰੁਜ਼ਗਾਰ ਦਾ ਢੰਡੋਰਾ ਪਿੱਟਦੇ ਆ ਪੰਜਾਬ ਦੇ ਵਿੱਚ ਉਹਨਾਂ ਦੀ ਸਰਕਾਰ ਆ।
ਹੂੰ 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 ਹੂੰ
ਉਹਨਾਂ ਦੀ ਸਰਕਾਰ ਦੇ ਵਿੱਚ ਐਸਾ ਕੁਝ ਹੋਇਆ। ਅੱਜ ਸਟਾਫ ਨਰਸ ਦਾ ਜਿਹੜਾ ਪੇਪਰ ਹੋਣਾ ਸੀ, ਮੈਂ ਦੱਸ ਦੇਵਾਂ ਕਿ ਇੱਕ ਸੌ ਵੀਹ ਪੋਸਟਾਂ ਤੇ ਮਹਿਜ਼ ਇੱਕ ਸੌ ਵੀਹ ਪੋਸਟਾਂ ਕੱਢੀਆਂ ਗਈਆਂ ਸੀ ਬਾਬਾ ਫਰੀਦ ਯੂਨੀਵਰਸਿਟੀ ਦੇ ਵੱਲੋਂ, ਜਿਹਤੇ ਅੱਜ ਪੇਪਰ ਸੀ ਪੂਰੇ ਪੰਜਾਬ ਭਰ ਦੇ ਵਿੱਚ, ਈਵਨ ਚੰਡੀਗੜ੍ਹ ਦੇ ਵਿੱਚ ਵੀ ਸੀਗਾ।
ਹੂੰ ਹੂੰ ਹੂੰ
ਉਹ ਹੋਰ ਜਗ੍ਹਾ ਤੇ ਤਾਂ ਜਿੱਥੋਂ ਤੱਕ ਮੈਨੂੰ ਜਾਣਕਾਰੀ, ਹੋਰ ਜਗ੍ਹਾ ਤੇ ਸਭ ਤੇ ਐਕੂਰੇਟ ਹੋਇਆ ਬਿਲਕੁਲ। ਪਰ ਐਸਐਸਡੀ ਗਰਲਜ਼ ਕਾਲਜ ਦੇ ਵਿੱਚ ਰੌਲਾ ਸਵੇਰ ਤੋਂ ਹੀ ਪੈਣ ਲੱਗ ਗਿਆ, ਤਾਂ ਕਹਿੰਦੇ ਕਿ ਕਿਸੇ ਟੈਕਨੀਕਲ ਪ੍ਰੋਬਲਮ ਕਰਕੇ ਜਿਹੜਾ ਇਹ ਰੌਲਾ ਪੈਂਦਾ। ਪਹਿਲਾਂ ਪੇਪਰ ਦੇ ਦਾ ਥੋੜਾ ਸਮਾਂ ਲੇਟ ਕੀਤਾ ਜਾਂਦਾ ਹੈ, ਫਿਰ ਪੇਪਰ ਇੱਕ ਘੰਟਾ ਲੇਟ ਕੀਤਾ ਜਾਂਦਾ, ਫਿਰ ਉਸ ਤੋਂ ਲੇਟ ਕੀਤਾ ਜਾਂਦਾ, ਫਿਰ ਜਿਹੜੇ ਸਟੂਡੈਂਟ ਬੈਠੇ ਹੁੰਦੇ ਨੇ ਉਹਨਾਂ ਨੂੰ ਇਹ ਕਹਿ ਦਿੱਤਾ ਜਾਂਦਾ ਕਿ ਤੁਹਾਡਾ ਪੇਪਰ ਹੋ ਰਿਹਾ, ਤੁਹਾਡਾ ਪੇਪਰ ਤਾਂ ਭਾਈ ਆ ਗਿਆ। ਜੇ ਉਹਨਾਂ ਦੇ ਵਿੱਚੋਂ ਕੁਝ ਕੁ ਸਟੂਡੈਂਟ ਦਾ ਪੇਪਰ ਆ ਜਾਂਦਾ, ਕੁਝ ਕੁ ਸਟੂਡੈਂਟਸ ਦਾ ਪੇਪਰ ਜਿਹੜਾ ਹੈਗਾ ਉਹ ਨਹੀਂ ਆਉਂਦਾ। ਜਿੰਨਾ ਨਹੀਂ ਆਉਂਦਾ ਉਹ ਜਾ ਕੇ ਜਦੋਂ ਅਬਜ਼ਰਵਰ ਦੇ ਨਾਲ ਗੱਲ ਕਰਦੇ, ਉਹ ਕਹਿੰਦਾ ਭਾਈ ਤੁਹਾਡਾ ਤਾਂ ਪੇਪਰ ਚੱਲ ਰਿਹਾ। ਜਦੋਂ ਆ ਕੇ ਦੇਖਦੇ ਆ ਉਹਦੇ ਕੰਪਿਊਟਰ ਤੇ ਕੱਖ ਵੀ ਨਹੀਂ ਹੁੰਦਾ, ਕੱਖ ਵੀ ਨਹੀਂ ਹੁੰਦਾ। ਹਾਲਾਂਕਿ ਸਟੂਡੈਂਟਸ ਨੇ ਤਾਂ ਇਹ ਵੀ ਸਵਾਲ ਉਠਾਇਆ ਕਿ ਪਹਿਲਾਂ ਆਫਲਾਈਨ ਹੁੰਦਾ, ਹੁਣ ਆਨਲਾਈਨ। ਚਲੋ ਠੀਕ ਆ, ਉਹ ਤਾਂ ਇਹ ਤਾਂ ਕੋਈ ਇਸ਼ੂ ਨਹੀਂ, ਇਹ ਤਾਂ ਕਰਾਈਟ ਕਿਸੇ ਤਰ੍ਹਾਂ ਕ੍ਰਾਈਟੇਰੀਆ ਹੋ ਸਕਦਾ, ਆਫਲਾਈਨ ਵੀ ਹੋ ਸਕਦਾ, ਆਨਲਾਈਨ ਵੀ ਹੋ ਸਕਦਾ। ਪਰ ਵੱਡੀ ਗੱਲ ਇਹ ਆ ਕਿ ਇੱਕ ਸੌ ਵੀਹ ਜਣਿਆਂ ਦਾ ਪੇਪਰ ਸੀ ਤਾਂ ਗਿਣਤੀ ਤਾਂ ਬਹੁਤ ਜ਼ਿਆਦਾ ਹੋਣੀ ਹੈ ਜੇ ਪੂਰੇ ਪੰਜਾਬ ਭਰ ਦੇ ਵਿੱਚੋਂ, ਕਿਉਂਕਿ ਇਹ ਵੀ ਹੁੰਦਾ ਨਾ ਕਿ ਇੱਥੇ ਪੀ ਐਚ ਚਪੜਾਸੀ ਦੀਆਂ ਨੌਕਰੀਆਂ ਨਿਕਲਦੀਆਂ ਤੇ ਪੀ ਐਚ ਡੀ ਤੱਕ ਵਾਲੇ ਜਿਹੜੇ ਹੈਗੇ ਆ ਉਹ ਅਪਲਾਈ ਕਰਨ ਦੇ ਲਈ ਆ ਜਾਂਦੇ, ਪੀ ਐਚ ਡੀ ਤੱਕ ਵਾਲੇ ਅਪਲਾਈ ਹੁੰਦਾ। ਮੈਨੂੰ ਲੱਗਦਾ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸਟੂਡੈਂਟਸ ਨੇ ਅੱਜ ਜਿਹੜਾ ਹੈਗਾ ਉਹ ਪੇਪਰ ਦਿੱਤਾ ਹੋਣਾ। ਹੁਣ ਹੁਣ ਇੱਥੇ ਜ਼ਿੰਮੇਵਾਰੀ ਕਿਸ ਦੀ ਬਣਦੀ ਹੈ? ਇੱਥੇ ਜ਼ਿੰਮੇਵਾਰੀ ਬਣਦੀ ਕਿਹਦੀ ਆ? ਇੱਥੇ ਕੀ ਤੁਸੀਂ ਚਲੋ ਠੀਕ ਹੈ ਸਰ, ਇੱਕ ਏਜੰਸੀ ਨੂੰ ਕਹਿ ਦਿੱਤਾ ਕਿ ਭਾਈ ਇੱਕ ਏਜੰਸੀ ਨੇ ਜਿਹੜਾ ਹੈਗਾ ਉਹ ਪੇਪਰ ਪੇਪਰ ਲਿਆ ਹੈਗਾ, ਕੀ ਉਸ ਏਜੰਸੀ ਦੀ ਇੰਨੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਇਸ ਸਾਡੇ ਜਿੱਥੇ ਅਸੀਂ ਪੇਪਰ ਲੈ ਰਹੇ ਹਾਂ ਉੱਥੇ ਇੰਨੀ ਗਿਣਤੀ ਦੇ ਵਿੱਚ ਮੁੰਡੇ ਕੁੜੀਆਂ ਪੇਪਰ ਦੇ ਰਹੇ ਆ ਕਿ ਸਾਡਾ ਕਿਸੇ ਤਰ੍ਹਾਂ ਸਾਨੂੰ ਟੈਕਨੀਕਲ ਪ੍ਰੋਬਲਮ ਨਾ ਆਵੇ? ਕੀ ਤੁਹਾਨੂੰ ਨਹੀਂ ਲੱਗਦਾ ਕਿ ਇਹੋ ਜਿਹੀ ਜ਼ਿੰਮੇਵਾਰੀ ਉਸ ਏਜੰਸੀ ਦੀ ਬਣਦੀ ਹੈ ਜਿਹੜੀ ਏਜੰਸੀ ਉੱਥੇ ਪੇਪਰ ਲੈ ਰਹੀ ਸੀ? ਫਿਰ ਜਦੋਂ ਇਸ ਦੌਰਾਨ ਜਦੋਂ ਇਹ ਚੀਜ਼ ਚੱਲ ਰਹੀ ਸੀ, ਸਟੂਡੈਂਟ ਦੇ ਵੱਲੋਂ ਧਰਨਾ ਲਾਇਆ ਜਾਂਦਾ, ਤਾਂ ਉਦੋਂ ਜਦੋਂ ਜਿਹੜਾ ਆਬਜ਼ਰਵਰ ਹੁੰਦਾ ਜਾਂ ਜਿਹੜਾ ਵੀ ਉਹਨਾਂ ਦਾ ਕਲੀਕ ਹੁੰਦਾ, ਉਹਦੇ ਤੋਂ ਪੁੱਛਿਆ ਜਾਂਦਾ ਕਿ ਭਾਈ ਕੀ ਸੀਨ ਹੋ ਗਿਆ, ਉਹ ਕਹਿੰਦੇ ਜੀ ਬਸ ਪੇਪਰ ਤੁਹਾਡਾ ਕੈਂਸਲ ਹੋ ਗਿਆ, ਪੇਪਰ ਤੁਹਾਡਾ ਕੈਂਸਲ ਹੋ ਗਿਆ। ਹੁਣ ਉਸ ਏਜੰਸੀ ਦਾ ਤਾਂ ਇਹ ਕਹਿ ਕੇ ਸਰ ਗਿਆ ਕਿ ਪੇਪਰ ਪੇਪਰ ਕੈਂਸਲ ਹੋ ਗਿਆ, ਪਰ ਜਿਹੜਾ ਇਹ ਵਿੱਤੀ ਬੋਝ ਇਹਨਾਂ ਸਟੂਡੈਂਟਾਂ ਤੇ ਪਿਆ ਉਹਦਾ ਜ਼ਿੰਮੇਵਾਰ ਕੌਣ ਆ? ਸਭ ਤੋਂ ਪਹਿਲਾਂ ਤਾਂ ਸਤਾਰਾਂ ਸੌ ਸੱਤਰ ਰੁਪਏ ਦੀ ਫੀਸ ਸੀ, ਠੀਕ ਹੈ, ਚਲੋ ਇਹ ਪੋਸਟਪੋਨ ਹੋਇਆ, ਪੇਪਰ ਦੁਬਾਰੇ ਹੋ ਜੂ, ਇੱਕ ਵਾਰੀ ਕੈਂਸਲ ਹੋਇਆਗਾ, ਦੁਬਾਰੇ ਕਦੋਂ ਹੋ ਕਦੋਂ, ਚਲੋ ਉਹ ਤਾਂ ਅਗਲੀ ਗੱਲ ਆ। ਸਤਾਰਾਂ ਸੌ ਸੱਤਰ ਰੁਪਏ ਫੀਸ ਸੀ, ਉਹ ਆ ਗਿਆ। ਉਸ ਤੋਂ ਬਾਅਦ ਜਦੋਂ ਇੱਕ ਇੱਕ ਸਟੂਡੈਂਟ ਦੀ ਪਹਿਲੀ ਤਾਂ ਇੱਕ ਆਸ ਹੁੰਦੀ ਆ ਕਿ ਯਾਰ ਮੈਂ ਇੰਨਾ ਪੜ੍ਹਿਆ ਜਾਂ ਅਸੀਂ ਨਾ ਬੜਾ ਕੁਛ, ਕਿਉਂਕਿ ਜਦੋਂ ਟਾਈਮ ਹੋਵੇ ਨਾ ਕਿ ਕਿ ਆਹ ਟਾਈਮ ਸਲੋਟ ਦੇ ਵਿੱਚ ਇੰਨਾ ਕੁਛ ਹੋਣਾ, ਤਾਂ ਟਾਈਮ ਸਲੋਟ ਦੇ ਵਿੱਚ ਬੜੀਆਂ ਬੜਾ ਕੁਛ ਬੰਦਾ ਜਿਹੜਾ ਉਹ ਪਲਾਨ ਕਰਦਾ ਆ, ਉਹ ਸਭ ਤੇ ਤਾਂ ਪਾਣੀ ਫਿਰਿਆ ਹੀ ਫਿਰਿਆ। ਇੱਕ ਹੋਰ ਦੇਖੋ ਨਾ, ਇਹ ਹੋਇਆ ਇਕੱਲਾ ਬਠਿੰਡੇ ਐਸਐਸਡੀ ਗਰਲਜ਼ ਕਾਲਜ ਦੇ ਵਿੱਚ, ਜਿੰਨੀ ਕੁ ਸਾਨੂੰ ਜਾਣਕਾਰੀ, ਹੋ ਸਕਦਾ ਹੋਰ ਵੀ ਇੱਕ ਜਗ੍ਹਾ ਹੋਵੇ, ਪਰ ਸਾਨੂੰ ਇਹ ਜਾਣਕਾਰੀ ਬਠਿੰਡੇ ਐਸਐਸਡੀ ਗਰਲਜ਼ ਕਾਲਜ ਦੇ ਵਿੱਚ ਹੋਇਆ, ਪਰ ਪੇਪਰ ਸਾਰਾ ਕੈਂਸਲ ਹੋਇਆ। ਹੁਣ ਬਠਿੰਡੇ ਵਾਲੇ ਪੇਪਰ ਦੇਣ ਚੰਡੀਗੜ੍ਹ ਵੀ ਗਏ ਸੀ, ਬਠਿੰਡੇ ਵਾਲੇ ਪੇਪਰ ਦੇਣ ਪਟਿਆਲੇ ਵੀ ਗਏ ਸੀ, ਦਿੱਲੀ ਵਾਲੇ ਪੇਪਰ ਦੇਣ ਬਠਿੰਡੇ ਵੀ ਆਏ ਸੀ, ਪਟਿਆਲੇ ਵਾਲੇ ਪੇਪਰ ਦੇਣ ਬਠਿੰਡੇ ਵੀ ਆਏ ਸੀ। ਹੁਣ ਉਹਨਾਂ ਦਾ ਜਿਹੜਾ ਉਹਨਾਂ ਤੇ ਵਿੱਤੀ ਬੋਝ ਪਿਆ ਉਹਦੀ ਜ਼ਿੰਮੇਵਾਰੀ ਕਿਹਦੀ ਆ?
ਕੀ ਉਹਦੀ ਜ਼ਿੰਮੇਵਾਰੀ ਇਹ ਏਜੰਸੀ ਲਊਗੀ ਜਾਂ ਉਹਦੀ ਜ਼ਿੰਮੇਵਾਰੀ ਇਹ ਬਾਬਾ ਫਰੀਦ ਯੂਨੀਵਰਸਿਟੀ ਜਿਹੜੀ ਲਊਗੀ? ਠੀਕ ਆ, ਯੂਨੀਵਰਸਿਟੀ ਨੇ ਤਾਂ ਇਹ ਕਹਿ ਕੇ ਆਪਦੇ ਹੱਥ ਖੜੇ ਕਰਤੇ ਕਿ ਭਾਈ ਟੈਕਨੀਕਲ ਪ੍ਰੋਬਲਮ ਆ ਗਈ, ਅਸੀਂ ਪੇਪਰ ਜਿਹੜਾ ਕੈਂਸਲ ਕਰ ਰਹੇ ਹਾਂ, ਪਰ ਜਿਹੜਾ ਇਹਨਾਂ ਸਟੂਡੈਂਟ ਦੇ ਭਾਰ ਪਿਆ ਉਹਦੀ ਜ਼ਿੰਮੇਵਾਰੀ ਕਿਸ ਦੀ ਆ?
ਹੂੰ ਹੂੰ
ਭਾਈ ਰੁਜ਼ਗਾਰ ਤਾਂ ਅੱਗੇ ਵੀ ਹੈ ਨਹੀਂ।
ਹੂੰ
ਇਹ ਲੋਕ ਜਿੰਨੇ ਵੀ ਇੱਥੇ ਆਏ ਸੀ, ਮੈਨੂੰ ਲੱਗਦਾ ਸਾਰੇ ਇਹਨਾਂ ਦੇ ਵਿੱਚੋਂ ਪ੍ਰਾਈਵੇਟ ਨੌਕਰੀਆਂ ਤੇ ਹੋਣਗੇ।
ਹੂੰ
ਤੇ ਜਦੋਂ ਜਿਵੇਂ ਹੁਣ ਸਟਾਫ ਨਰਸ ਦਾ ਪੇਪਰ ਆ ਨਾ, ਤਾਂ ਹਰ ਇੱਕ ਨੇ ਭਰਿਆ ਹੁੰਦਾ।
ਹੂੰ
ਜਦੋਂ ਇਹ ਟਾਈਮ ਹੁੰਦਾ, ਇਸ ਟਾਈਮ ਦੇ ਵਿੱਚ ਸ਼ਾਇਦ ਜੇ ਤੁਸੀਂ ਛੁੱਟੀ ਵੀ ਲੈਂਦੇ ਹੋ ਨਾ, ਪਹਿਲੀ ਗੱਲ ਛੁੱਟੀ ਮਿਲਦੀ ਨਹੀਂ ਕਿਉਂਕਿ ਹਰ ਇੱਕ ਸਾਰੇ ਸਾਰੇ ਨੇ ਪੇਪਰ ਦੇਣਾ ਹੁੰਦਾ, ਸਾਰੇ ਛੁੱਟੀ ਲੈਣਗੇ।
ਬਿਲਕੁਲ। ਹੂੰ
ਜੇ ਛੁੱਟੀ ਵੀ ਲੈਂਦੇ ਹੋ ਨਾ, ਤਾਂ ਉਹ ਵੀ ਤਨਖਾਹ ਵੀ ਨਾ ਦੁੱਗਣੀ ਕਟਾਉਣੀ ਪੈਂਦੀ ਆ ਬੰਦੇ ਨੂੰ।
ਹੂੰ
ਯਾਰ ਚੱਲ ਸਰਕਾਰੀ ਨੌਕਰੀ ਦਾ ਪੇਪਰ ਦੇਣਾ, ਦੁੱਗਣੀ ਤਨਖਾਹ ਕਟਾਈ, ਠੀਕ ਹੈ, ਦੁੱਗਣੀ ਤਨਖਾਹ ਵੀ ਕਟਾਈ। ਹੁਣ ਜਿਹੜੇ ਇੰਨੀ ਇੰਨੀ ਦੂਰੋਂ ਪੇਪਰ ਦੇਣ ਆਏ, ਹਜ਼ਾਰ, ਬਾਰਾਂ ਸੌ, ਪੰਦਰਾਂ ਸੌ ਰੁਪਈਆ, ਦੋ ਹਜ਼ਾਰ ਰੁਪਈਆ ਉਹਨਾਂ ਦਾ ਭਾੜਾ ਵੀ ਲੱਗਿਆ, ਉਹਨਾਂ ਨੂੰ ਤਾਂ ਇੱਕ ਦਿਨ ਪੰਜ ਪੰਜ ਛੇ ਛੇ ਹਜ਼ਾਰ ਦੇ ਵਿੱਚ ਪੈ ਗਿਆ ਨਾ।
ਹੂੰ
ਕਿ ਹੁਣ ਉਹ ਪੰਜ ਪੰਜ ਛੇ ਛੇ ਹਜ਼ਾਰ ਬਾਬਾ ਫਰੀਦ ਯੂਨੀਵਰਸਿਟੀ ਇਹਨਾਂ ਸਟੂਡੈਂਟਾਂ ਦੇ ਖਾਤੇ ਦੇ ਵਿੱਚ ਪਾਊਗੀ ਕਿ ਜਾਂ ਫਿਰ ਜਿਹੜਾ ਸਤਾਰਾਂ ਸੌ ਸੱਤਰ ਰੁਪਏ ਭਰਿਆ ਕਹੂਗੀ ਕਿ ਭਾਈ ਸਤਾਰਾਂ ਸੌ ਸੱਤਰ ਤੁਹਾਡੇ ਵਾਪਸ ਕਰਦੇ ਹਾਂ, ਪੇਪਰ ਵੀ ਤੁਹਾਡਾ ਅਸੀਂ ਮੁਫਤ ਦੇ ਵਿੱਚ ਲਵਾਂਗੇ?
ਹੂੰ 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 ਹੂੰ
ਕੀ ਆਪਦੀ ਗਲਤੀ ਮੰਨੂਗੀ, ਐਕਸੈਪਟ ਕਰੂਗੀ?
ਹੂੰ
ਚਲੋ ਠੀਕ ਹੈ, ਇਹ ਵੀ ਕਹਿ ਦਿੰਦੇ ਕਿ ਇਹਨੇ ਬਾਬਾ ਫਰੀਦ ਯੂਨੀਵਰਸਿਟੀ ਨੇ ਇੱਕ ਏਜੰਸੀ ਨੂੰ ਜਿਹੜਾ ਹੈਗਾ ਇਹ ਪੇਪਰ ਦਿੱਤਾ, ਪਰ ਉਸ ਤੁਹਾਨੂੰ ਨਹੀਂ ਲੱਗਦਾ ਕਿ ਉਹ ਏਜੰਸੀ ਜਿਹੜੀ ਹੈਗੀ ਆ ਉਹਨੂੰ ਇਸ ਚੀਜ਼ ਦੀ ਸਜ਼ਾ ਮਿਲਣੀ ਚਾਹੀਦੀ ਆ?
ਹੂੰ ਹੂੰ ਹੂੰ
ਉਹ ਸਜ਼ਾ ਦੀ ਭਾਗੀਦਾਰ ਆ, ਸਜ਼ਾ ਸੁਭਾਵਿਕ ਤੌਰ ਤੇ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਖੱਜ ਅੱਜ ਦੇ ਦਿਨ ਦੇ ਵਿੱਚ ਜਿਹੜੀ ਖੱਜਲ ਖੁਆਰੀ ਨਾ ਸਟੂਡੈਂਟਾਂ ਦੀ ਹੋਈ ਆ ਆਪ, ਕਿਉਂਕਿ ਕੋਈ ਵਿਆਹਿਆ ਹੋਇਆ ਸੀ, ਕਿਸੇ ਦੇ ਜਵਾਕ ਸੀ, ਕੋਈ ਆਪਦੇ ਜਵਾਕ ਲੈ ਕੇ ਆਇਆ, ਮਤਲਬ ਪਤਾ ਨਹੀਂ ਕਿਸ ਤਰ੍ਹਾਂ ਦੇ ਨਾਲ।
ਹੂੰ ਕਈ ਬੀਬੀਆਂ ਦੇ ਕੁੜੀਆਂ ਦੇ ਤਾਂ ਬੱਚਾ ਹੋਣ ਵਾਲਾ ਸੀ, ਮਤਲਬ ਉਹ ਆਈਆਂ ਗਰਮੀ 'ਚ।
ਕਈ ਵੀ ਉਹ ਇੱਕ ਮੈਨੂੰ ਇੱਕ ਮੈਨੂੰ ਭੈਣ ਮਿਲੀ, ਉਹ ਕਹਿੰਦੀ ਵੀਰੇ ਮੈਂ ਪ੍ਰੈਗਨੈਂਟ ਆ, ਮਤਲਬ ਸਾਥੋਂ ਸਤਾਰਾਂ ਸੌ ਸੱਤਰ ਰੁਪਏ ਲੈ ਲਏ ਇਹ ਕਾਲਜ ਵਾਲਿਆਂ ਨੇ, ਸਾਨੂੰ ਇੱਕ ਆ ਪੰਜ ਦਸ ਰੁਪਈਆਂ ਦੀ ਪਾਣੀ ਦੀ ਬੋਤਲ ਤੱਕ ਨਹੀਂ ਦਿੱਤੀ।
ਹਾਂ। ਹੂੰ ਹੂੰ ਹੂੰ
ਲੱਖ ਦੀ ਲਾਹਨਤ ਆ ਯਾਰ ਤੁਹਾਡੇ ਤੇ ਇਹੋ ਜਿਹਿਆਂ ਤੇ।
ਹੂੰ ਹੂੰ
ਯਾਰ ਪੇਪਰ ਲੈਂਦੇ ਹੋ ਤੁਸੀਂ, ਇਨਸਾਨ ਹੋ ਕਿ ਤੁਸੀਂ ਜਾਨਵਰ ਹੋ? ਪਹਿਲਾਂ ਤਾਂ ਇਹ ਨਹੀਂ ਪਤਾ ਲੱਗਦਾ ਇਨਸਾਨ ਹੋ ਕਿ ਜਾਨਵਰ ਹੋ।
ਹੂੰ
ਯਾਰ ਕੋਈ ਸੁੱਖ ਸਹੂਲਤ, ਕੋਈ ਸੁੱਖ ਸੁਵਿਧਾ ਤਾਂ ਉਹਨਾਂ ਨੂੰ ਮਿਲਣੀ ਚਾਹੀਦੀ ਹੈ।
ਹੂੰ
ਫਿਰ ਉਹ ਭੈਣਾਂ ਜਿਹੜੀਆਂ ਉਹਨਾਂ ਦੇ ਵਿੱਚੋਂ ਸ਼ਾਇਦ ਕੁਝ ਪ੍ਰੈਗਨੈਂਟ ਵੀ ਹੋਣਗੀਆਂ, ਉਹਨਾਂ ਦੇ ਵਿੱਚੋਂ ਸ਼ਾਇਦ ਕੁਝ ਬਿਮਾਰ ਵੀ ਹੋਣਗੀਆਂ।
ਹੂੰ
ਵੈਸੇ ਤਾਂ ਬੰਦਾ ਜਦੋਂ ਚੰਡੀਗੜ੍ਹ ਤੋਂ ਬਠਿੰਡੇ ਤੱਕ ਦਾ ਸਫ਼ਰ, ਜਿਹੜਾ ਕਦੇ ਸਫ਼ਰ ਨਹੀਂ ਕੀਤਾ ਹੁੰਦਾ, ਸਫ਼ਰ ਕਰਕੇ ਆਉਂਦਾ, ਉਹ ਬੰਦਾ ਅੱਧਾ ਬਿਮਾਰ ਤਾਂ ਐਵੇਂ ਹੀ ਹੋ ਜਾਂਦਾ।
ਹੂੰ
ਉਸ ਤੋਂ ਬਾਅਦ ਆ ਕੇ ਇਹੋ ਜਿਹੀ ਹਰਾਸਮੈਂਟ ਹੋ ਜਾਣੀ, ਉਸ ਤੋਂ ਬਾਅਦ ਫਿਰ ਜਾ ਕੇ ਉਹਨਾਂ ਨੂੰ ਤਪਦੀ ਧੁੱਪ ਦੇ ਵਿੱਚ ਧਰਨਾ ਲਾਉਣਾ ਪਵੇ।
ਹੂੰ ਹੂੰ
ਪਹਿਲਾਂ ਕਾਲਜ ਦੇ ਮੂਹਰੇ ਧਰਨਾ ਲਾਇਆ, ਫਿਰ ਮੇਨ ਰੋਡ ਜਿਹੜਾ ਹੈਗਾ ਉਹ ਜਾਮ ਕੀਤਾ, ਫਿਰ ਉਹ ਕਹਿੰਦੇ, ਫਿਰ ਇੱਕ ਗੱਲ ਹੋਰ ਦੇਖੋ, ਪਹਿਲਾਂ ਤਾਂ ਬਿਠਾਈ ਰੱਖੇ, ਜਦੋਂ ਟੈਕਨੀਕਲ ਪ੍ਰੋਬਲਮ ਆ ਗਈ, ਜਦੋਂ ਉਹਨਾਂ ਸਟੂਡੈਂਟਸ ਨੇ ਬਾਹਰ ਆ ਕੇ ਧਰਨਾ ਲਾਇਆ, ਉਸ ਤੋਂ ਬਾਅਦ ਇੱਕ ਚੁਟਕੀ ਦੇ ਵਿੱਚ ਵੈਬਸਾਈਟ ਤੇ ਵੀ ਪੈ ਗਿਆ ਕਿ ਭਾਈ ਤੁਹਾਡਾ ਪੇਪਰ ਜਿਹੜਾ ਹੈਗਾ ਉਹ ਕੈਂਸਲ ਕੀਤਾ ਜਾਂਦਾ ਹੈ।
ਹੂੰ ਹੂੰ ਹੂੰ
ਤਾਂ ਮਤਲਬ ਯਾਰ ਗੱਲਾਂ ਇਹ ਜਾਂਦੀਆਂ ਕਿੱਧਰ ਨੂੰ ਨੇ ਹੁਣ?
ਹੂੰ
ਜ਼ਿੰਮ ਮਤਲਬ ਇੱਥੇ ਆ ਕੇ ਇੱਥੇ ਸਰਕਾਰ ਨੂੰ ਇਹਦੇ ਵਿੱਚ ਆਪ ਇਨਵੋਲਵਮੈਂਟ ਦੇਣੀ ਚਾਹੀਦੀ ਆ, ਜ਼ਿੰਮੇਵਾਰੀ ਤੈਅ ਕਰਨੀ ਚਾਹੀਦੀ ਆ।
ਹੂੰ ਹੂੰ
ਹੁਣ ਉਹਨਾਂ ਸਟੂਡੈਂਟਾਂ ਦੇ ਮਨ ਦੇ ਵਿੱਚ ਤਾਂ ਇੱਕ ਖਦਸ਼ਾ ਪੈਦਾ ਹੋ ਗਿਆ ਨਾ, ਉਹਨਾਂ ਨੇ ਸਿੱਧਾ ਕਹਿੰਦੇ ਨੇ, ਕਹਿੰਦੇ ਸਿਫਾਰਸ਼ਾਂ ਚੱਲਦੀਆਂ।
ਹੂੰ ਆ ਬਾਬਾ ਫਰੀਦ ਯੂਨੀਵਰਸਿਟੀ ਤੇ ਪਹਿਲਾਂ ਵੀ ਬਈ ਤੁਸੀਂ ਦੇਖਿਆ ਹੋਣਾ ਵੀ ਜਿਹੜੇ ਸਵਾਲ ਉੱਠਦੇ ਆ ਜਦੋਂ ਵੀ ਪੇਪਰ ਐਗਜ਼ਾਮ ਲੈਂਦੀ ਹੈ।
ਹੂੰ
ਤਾਂ ਦੂਸਰੀ ਗੱਲ, ਏਜੰਸੀ ਨੂੰ ਦੇਣ ਦੀ ਕੀ ਲੋੜ ਹੈ? ਫਿਰ ਸਰਕਾਰ ਸਿੱਧਾ ਏਜੰਸੀ ਤੋਂ ਪੇਪਰ ਕਰਾ ਲੇ।
ਹੂੰ
ਬਾਬਾ ਫਰੀਦ ਯੂਨੀਵਰਸਿਟੀ ਜਿਹੜੀ ਜਿਹਨੇ ਬੰਦੇ ਰੱਖਣੇ ਆ, ਉਹ ਆਪ ਕਿਉਂ ਨਹੀਂ ਪੇਪਰ ਕਰਾਉਂਦੀ? ਗੱਲ ਤਾਂ ਇਹ ਹੈ, ਉਹ ਕਿਤੇ ਬਾਹਰਲੀ ਦਿੱਲੀ ਜਾਂ ਹਰਿਆਣੇ ਦੀਆਂ ਕੰਪਨੀਆਂ ਨੂੰ ਇਹ ਪੇਪਰ ਦੀ ਜ਼ਿੰਮੇਵਾਰੀ ਦਿੱਤੀ ਜਾਂਦੀ ਵੀ ਤੁਸੀਂ ਪੇਪਰ ਲਓ।
ਹੂੰ
ਤੁਸੀਂ ਦੇਖਿਆ ਅੱਜ ਬੰਦੇ ਪ੍ਰਵਾਸੀ ਸੀਗੇ ਨਾ, ਉਹ ਸਹੀ ਜਵਾਬ ਦੇ ਰਹੇ ਸੀ, ਤਾਂ ਇਹ ਵੀ ਇੱਕ ਸਵਾਲ ਖੜੇ ਹੁੰਦੇ ਆ।
ਮਤਲਬ ਜੇ ਕੋਈ ਆਪਦਾ ਕਹਿੰਦੇ ਹੁੰਦੇ ਹੁੰਦੇ ਜੇ ਆਪਦਾ ਮਾਰੂਗਾ ਸ਼ਾਮੇ ਤਾਂ ਸਿੱਟੂਗਾ ਨਾ, ਬਗਾਨਾ ਮਾਰੂ ਨੇ ਤੁਹਾਨੂੰ ਧੁੱਪ ਵੀ ਨਹੀਂ ਦੇਖਣੀ ਤੇ ਉਹਨੇ ਪਾਣੀ ਵੀ ਨਹੀਂ ਦੇਖਣਾ ਤੁਹਾਡੇ ਕੋਲ ਹੈਗਾ ਪੀਣ ਨੂੰ ਕਿ ਨਹੀਂ ਹੈਗਾ। ਤਾਂ ਉਹੀ ਨਾ ਕਿ ਯਾਰ ਤੁਸੀਂ ਜਿਹੜੀ ਹੈਗੀ ਆ ਅਸਾਮੀਆਂ ਤੁਹਾਡੀਆਂ ਖਾਲੀ, ਤੁਸੀਂ ਆਪ ਪੇਪਰ ਲਓ, ਤੁਸੀਂ ਕਿਸੇ ਦੇ ਜ਼ਿੰਮੇ ਸਿੱਟ ਰਹੇ ਹੋ। ਫਿਰ ਉਸ ਜਿਹਦੇ ਤੁਸੀਂ ਜ਼ਿੰਮੇ ਸਿੱਟੀ ਆ ਕਿ ਉਹਦੀ ਜ਼ਿੰਮੇਵਾਰੀ ਹੈਗੀ ਆ? ਉਹ ਅਧਿਕਾਰੀਆਂ ਨੂੰ ਤਾਂ ਇੱਥੇ ਜਦੋਂ ਸਟੂਡੈਂਟਾਂ ਨੇ ਸਵਾਲ ਪੁੱਛਣ ਤਾਂ ਜਵਾਬ ਵੀ ਨਹੀਂ ਦੇਣੇ ਆਉਂਦੇ ਸੀ ਕਿ ਪੁੱਛੀ ਕੀ ਜਾਂਦੇ ਹੋ ਜਾਂ ਕਿਹੜੀ ਭਾਸ਼ਾ 'ਚ ਗੱਲ, ਉਹਨੂੰ ਕੀ ਪਤਾ ਭਾਈ ਕੌਣ ਹੈ ਕੌਣ ਕੌਣ ਨਹੀਂ ਹੈ। ਫਿਰ ਮੈਂ ਉਹੀ ਗੱਲ ਕਰਦਾ, ਫਿਰ ਦੇਖੋ ਜਿਵੇਂ ਤੁਸੀਂ ਕਹਿੰਦੇ ਬਾਬਾ ਫਰੀਦ ਯੂਨੀਵਰਸਿਟੀ ਤੇ ਸਵਾਲ ਖੜੇ ਹੁੰਦੇ ਆ। ਹੁਣ ਜਦੋਂ ਐਗਜ਼ਾਮ ਭਰਦੇ ਆ ਤਾਂ ਅੱਜ ਤੱਕ ਜਿੰਨਾ ਕੁ ਮੇਰੇ ਧਿਆਨ ਦੇ ਵਿੱਚ ਇਹੀ ਹੁੰਦਾ ਕਿ ਇੱਕ ਵਾਰੀ ਭਾਈ ਯੂਨੀਵਰਸਿਟੀ ਜਾਂ ਕਾਲਜ ਅਨਾਉਂਸ ਕਰਦਾ ਆ ਜਾਂ ਬੋਰਡ ਆ, ਉਹ ਅਨਾਉਂਸ ਕਰ ਦਿੰਦਾ ਕਿ ਆਹ ਤਰੀਕ ਤੁਹਾਡੇ ਪੇਪਰ ਆ ਤੇ ਆਹ ਤੁਹਾਡਾ ਹੈਗਾ ਸੈਂਟਰ, ਤੁਸੀਂ ਇੱਥੇ ਪੇਪਰ ਦੇਣਾ। ਪਹਿਲਾਂ ਇੱਕ ਵਾਰੀ ਅਨਾਉਂਸ ਕੀਤਾ ਜਾਂਦਾ ਇਸ ਪੇਪਰ ਦੀ ਜੇ ਗੱਲ ਕਰਾਂ ਕਿ ਭਾਈ ਆਹ ਜਗ੍ਹਾ ਤੇ ਤੁਹਾਡਾ ਪੇਪਰ ਆ, ਆਹ ਤਰੀਕ ਆ। ਉਸ ਤੋਂ ਬਾਅਦ ਪੇਪਰ ਤੋਂ ਮਹਿਜ਼ ਇੱਕ ਦਿਨ ਪਹਿਲਾਂ, ਜਿਵੇਂ ਅੱਜ ਦਾ ਦਿਨ ਕੱਲ੍ਹ ਪੇਪਰ ਹੁੰਦਾ, ਪੇਪਰ ਤੋਂ ਮਹਿਜ਼ ਇੱਕ ਦਿਨ ਪਹਿਲਾਂ ਇਹ ਕਹਿ ਦਿੱਤਾ ਜਾਂਦਾ ਕਿ ਪੇਪਰ ਡਾਊਨਲੋਡ ਨਹੀਂ ਹੁੰਦੇ। ਉਹ ਕਹਿੰਦੇ ਨੇ ਕਿ ਭਈ ਤੁਹਾਨੂੰ ਆਪਦੇ ਰੋਲ ਨੰਬਰ ਦੁਬਾਰੇ ਡਾਊਨਲੋਡ ਕਰਨੇ ਪੈਣਗੇ, ਇਹਦੇ ਵਿੱਚ ਸ਼ਫਲ ਹੋਊਗਾ। ਇਹਦੇ 'ਚ ਭਾਵ ਕਿਸੇ ਦਾ ਬਠਿੰਡੇ ਰੋਲ ਨੰਬਰ ਆ, ਜਲੰਧਰ ਆ, ਚੰਡੀਗੜ੍ਹ ਆ, ਉਹ ਸ਼ਫਲ ਹੋਣਗੇ, ਪਤਾ ਨਹੀਂ ਕਿਹਦਾ ਕਿੱਥੇ ਆ ਜੇ। ਫਿਰ ਇੱਕ ਦਿਨ ਬਾਅਦ ਉਹਨੂੰ ਸ਼ਫਲ ਕਰਤਾ ਜਾਂਦਾ ਆਟੋਮੈਟਿਕ, ਕਿਸੇ ਦਾ ਜਲੰਧਰ ਆਉਂਦਾ, ਕਿਸੇ ਦਾ ਬਠਿੰਡਾ ਆਉਂਦਾ, ਕਿਸੇ ਦਾ ਕਿਤੇ ਆਉਂਦਾ, ਕਿਸੇ ਦਾ ਕਿਤੇ ਆਉਂਦਾ। ਹੁਣ ਸਟੂਡੈਂਟਾਂ ਦੇ ਮਨਾਂ ਦੇ ਵਿੱਚ ਤਾਂ ਸਵਾਲ ਉੱਥੇ ਹੀ ਖੜਾ ਹੋ ਗਿਆ ਸੀ ਕਿ ਇਹ ਚੱਲੀ ਕੀ ਜਾਂਦਾ। ਉਹਨਾਂ ਨੂੰ ਤਾਂ ਉੱਥੇ ਇਹ ਸ਼ੰਕਾ ਜ਼ਾਹਰ ਹੋ ਗਈ ਸੀ ਕਿ ਯਾਰ ਇਹ ਕਿਤੇ ਕੋਈ ਅੰਦਰ ਖਾਤੇ ਧਾਂਦਲੀ ਤਾਂ ਨਹੀਂ ਚੱਲੀ ਜਾਂਦੀ, ਕਿ ਅੰਦਰ ਖਾਤੇ ਕਿਤੇ ਕੋਈ ਸਿਫਾਰਸ਼ਾਂ ਵਾਲਾ ਸੀਨ ਜਾਂ ਕੋਈ ਪੈਸੇ ਦੇ ਲੈਣ ਦੇਣ ਵਾਲਾ ਸੀਨ ਤਾਂ ਨਹੀਂ ਚੱਲੀ ਜਾਂਦਾ। ਤੇ ਫਿਰ ਇੱਥੇ ਜਦੋਂ ਉਹ ਆਏ ਉਦੋਂ ਉਹਨਾਂ ਦੇ ਉਹਨਾਂ ਦਾ ਸ਼ੱਕ ਜਿਹੜਾ ਹੈਗਾ ਉਹ ਯਕੀਨ ਦੇ ਵਿੱਚ ਬਦਲਣਾ ਸ਼ੁਰੂ ਹੋ ਗਿਆ, ਕਿਉਂਕਿ ਉਹਨਾਂ ਨੇ ਆਪਾਂ ਵੀ ਉੱਥੇ ਜਾ ਕੇ ਕਵਰੇਜ ਕਰਕੇ ਉਹਨਾਂ ਨੇ ਕਿਹਾ ਕਿ ਸਾਨੂੰ ਤਾਂ ਇਸ ਚੀਜ਼ ਦਾ ਸ਼ੱਕ ਆ ਕਿ ਭਾਈ ਕਿਸੇ ਤਰ੍ਹਾਂ ਦੀ ਧਾਂਦਲੀ ਚੱਲ ਰਹੀ ਹੈ ਜਾਂ ਕਿਸੇ ਤਰ੍ਹਾਂ ਸਿਫਾਰਸ਼ਾਂ ਦੇ ਸਿਰ ਤੇ ਚੱਲ ਰਿਹਾ। ਮਤਲਬ ਮੈਂ
ਦਿਲਚਸਪ ਗੱਲ ਜੈਸੇ 'ਚ ਇਹ ਵੀ ਸੀ ਵੀ ਜਿਹੜਾ ਅੱਧਾ ਪੇਪਰ ਲੈ ਰਹੇ ਸੀ ਉਹ ਉਹਦਾ ਜੋ ਰੌਲਾ ਪਿਆ ਫੇਰ ਕਿਤੇ ਜਾ ਕੇ ਉਹਨੇ ਰੱਦ ਕੀਤਾ ਉਹ ਪੇਪਰ, ਦੂਜਿਆਂ ਦਾ ਅੱਧਾ ਪੇਪਰ ਲੈ ਰਹੇ ਸੀ ਉੱਪਰ ਵਾਲੇ ਪਾਸੇ।
ਜਦੋਂ ਧਰਨਾ ਲੱਗਿਆ ਹੋਇਆ ਸੀ ਨਾ, ਮੈਂ ਪਹਿਲਾਂ ਉਸ ਕਾਲਜ ਦੇ ਅੱਗੇ ਦੀ ਲੰਘਿਆ, ਜਦੋਂ ਧਰਨਾ ਲੱਗਿਆ ਹੋਇਆ ਸੀ, ਧਰਨਾ ਰੋਡ ਦੇ ਉੱਪਰ ਲੱਗਿਆ ਹੋਇਆ ਸੀ ਤਿੰਨ ਕੌਣੀ, ਤੇ ਮੈਂ ਉਸ ਤੋਂ ਬਾਅਦ ਵੀ ਕਾਲਜ ਦੇ ਅੱਗੇ ਦੀ ਲੰਘਿਆ, ਤਾਂ ਉਦੋਂ ਪੇਪਰ ਦੇ ਕੇ ਕੁਝ ਸਟੂਡੈਂਟ ਬਾਹਰ ਵੀ ਆ ਰਹੇ ਸੀ। ਉਸ ਇੱਕ ਹੋਰ ਦੇਖੋ, ਇਹ ਪਹਿਲੀ ਸ਼ਿਫਟ ਸੀ, ਫਿਰ ਦੂਜੀ ਸ਼ਿਫਟ ਵਾਲ ਨੂੰ ਵੀ ਪਤਾ ਨਹੀਂ ਸੀ ਇੱਕ ਪੇਪਰ ਇੱਥੇ ਤਿੰਨ ਤੋਂ ਛੇ ਵੀ ਹੋਣਾ ਸੀ, ਉਹਨਾਂ ਦੀ ਐਂਟਰੀ ਟਾਈਮ ਸੀ ਇੱਕ ਤੋਂ ਤਿੰਨ ਵਜੇ ਤੱਕ, ਉਹ ਵੀ ਛੇ ਪੰਜ ਦੇ ਵਿੱਚ ਸੀ, ਉਹਨਾਂ ਨੂੰ ਵੀ ਨਹੀਂ ਪਤਾ ਸੀਗਾ ਕਿ ਹੁਣ ਪੇਪਰ ਹੋਊਗਾ ਜਾਂ ਪੇਪਰ ਨਹੀਂ ਹੋਊਗਾ। ਫਿਰ ਪੇਪਰ ਫਿਰ ਜਦੋਂ ਉਸ ਤੋਂ ਬਾਅਦ ਵੈਬਸਾਈਟ ਦੇ ਉੱਪਰ ਪੈਂਦਾ ਹੈ, ਵੈਬਸਾਈਟ ਤੇ ਪੈਣ ਤੋਂ ਬਾਅਦ ਵੀ ਸਟੂਡੈਂਟਸ ਦੇ ਵੱਲੋਂ ਜਿਹੜਾ ਹੈਗਾ ਉਹ ਯਕੀਨ ਨਹੀਂ ਕੀਤਾ ਜਾਂਦਾ। ਉਸ ਤੋਂ ਬਾਅਦ ਫਿਰ ਗੱਲਬਾਤ ਹੁੰਦੀ ਹੈ, ਫਿਰ ਗੱਲਬਾਤ ਕਰਕੇ ਜਿਹੜੀ ਹੈ ਕੋਈ ਸਿਰੇ ਗੱਲਬਾਤ ਸਿਰੇ ਚੜ੍ਹਦੀ ਹੈ। ਪਰ ਮੈਂ ਇੱਕ ਗੱਲ ਕਹਿਣਾ ਕਿ ਤੁਸੀਂ ਭ੍ਰਿਸ਼ਟਾਚਾਰ ਮੁਕਤ ਸਰਕਾਰ ਕਹਿੰਦੇ ਹੋ, ਤੁਸੀਂ ਕਹਿੰਦੇ ਹੋ ਕਿ ਸਾਡੀ ਸਰਕਾਰ ਦੇ ਵਿੱਚ ਭ੍ਰਿਸ਼ਟਾਚਾਰ ਨਹੀਂ ਚੱਲਦਾ, ਪਰ ਤੁਸੀਂ ਫਿਰ ਇਹਨੂੰ ਕੀ ਨਾਮ ਦਿਓਗੇ ਜਿਹੜਾ ਕੁਝ ਇਹ ਚੱਲਿਆ? ਤੁਸੀਂ ਨਹੀਂ ਮੰਨਦੇ ਇੱਕ ਸਟੂਡੈਂਟ ਦੇ ਪੱਲੇ ਵੀ ਜੇ ਪੰਜ ਹਜ਼ਾਰ ਪੈ ਗਿਆ ਤਾਂ ਹਜ਼ਾਰਾਂ ਸਟੂਡੈਂਟ ਦੇ ਪੱਲੇ ਕਿੰਨਾ ਪਿਆ? ਇਹ ਭ੍ਰਿਸ਼ਟਾਚਾਰ ਨਹੀਂ ਤਾਂ ਫਿਰ ਹੋਰ ਕੀ ਆ?
ਕੀ ਇਹ ਕੀ ਇਹਨੂੰ ਤੁਸੀਂ ਭ੍ਰਿਸ਼ਟਾਚਾਰ ਨਹੀਂ ਮੰਨਦੇ? ਤੇ ਜੇ ਤੁਸੀਂ ਜੇ ਠੀਕ ਆ ਤੁਹਾਡੇ ਧਿਆਨ ਦੇ ਵਿੱਚ ਨਹੀਂ ਹੋਣਾ, ਪਰ ਹੁਣ ਤਾਂ ਤੁਹਾਡੇ ਧਿਆਨ ਦੇ ਵਿੱਚ ਆ ਨਾ, ਤਾਂ ਫਿਰ ਕਰੋ ਇਹ ਯੂਨੀਵਰਸਿਟੀ ਤੇ ਕਾਰਵਾਈ, ਕਰੋ ਇਸ ਏਜੰਸੀ ਤੇ ਕਾਰਵਾਈ। ਮੈਂ ਤਾਂ ਕਹਿਣਾ ਐਸੀ ਏਜੰਸੀ ਉਮਰ ਭਰ ਦੇ ਲਈ ਬੈਨ ਹੋਣੀ ਚਾਹੀਦੀ ਹੈ ਜਿਹਨੂੰ ਇਹੀ ਨਹੀਂ ਪਤਾ ਕਿ ਇੰਨੇ ਸਟੂਡੈਂਟ ਆਉਣਗੇ, ਅਸੀਂ ਇਹਨਾਂ ਨੂੰ ਟੈਕਨੀਕਲੀ ਹੈਂਡਲ ਕਰ ਪਾਵਾਂਗੇ ਜਾਂ ਨਹੀਂ ਕਰ ਪਾਵਾਂਗੇ। ਇਹੋ ਜਿਹੀ ਇਹੋ ਜਿਹੀ ਏਜੰਸੀ ਉਮਰ ਭਰ ਦੇ ਲਈ ਜੇ ਜੇ ਬੈਨ ਹੋਵੇ, ਮੈਂ ਕਹਿਣਾ ਇਸ ਤੋਂ ਇਦੋਂ ਬਾਅਦ ਜੇ ਪੇਪਰ ਲੈਣਗੇ ਨਾ, ਫਿਰ ਇਹ ਪਹਿਲਾਂ ਦਸ ਵਾਰੀ ਸੋਚਿਆ ਕਰਨਗੇ ਤੇ ਪਹਿਲਾਂ ਡੈਮੋ ਦੇ ਇੰਨੇ ਬੱਚੇ ਲਿਆ ਕੇ ਦੇਖਿਆ ਕਰਨ ਵੀ ਕਿਤੇ ਅਸੀਂ ਟੈਕਨੀਕਲੀ ਪ੍ਰੋਬਲਮ ਤਾਂ ਨਹੀਂ ਕਿਸੇ ਤਰ੍ਹਾਂ ਦੀ ਸਾਨੂੰ ਕੋਈ ਆਉਂਦੀ। ਤਾਂ
ਇਹਦੇ 'ਚ ਇੱਕ ਗੱਲ ਹੋਰ ਸਾਹਮਣੇ ਆਈ, ਜਿਵੇਂ ਝਾੜੂ ਵਾਲੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਕਹਿੰਦੀ ਹੈ ਵੀ ਅਸੀਂ ਆਮ ਲੋਕਾਂ ਦੇ ਆਮ ਆਦਮੀ ਪਾਰਟੀ ਸਰਕਾਰ ਹੈ, ਤਾਂ ਤੁਸੀਂ ਵੀ ਦੇਖਿਆ ਵੀ ਜ਼ਿਲ੍ਹੇ ਦਾ ਕੋਈ ਪ੍ਰਸ਼ਾਸਨ ਅਧਿਕਾਰੀ, ਐਸਡੀਐਮ, ਡੀਸੀ, ਏਡੀਸੀ, ਕੋਈ ਤਹਿਸੀਲਦਾਰ ਕੋਈ ਨਹੀਂ ਆਇਆ। ਪੁਲਿਸ ਨੇ ਹੈਂਡਲ ਕੀਤਾ ਜਾਂ ਯੂਨੀਵਰਸਿਟੀ ਦਾ ਇੱਕ ਛੋਟਾ ਜਿਹਾ ਮੁਲਾਜ਼ਮ ਜਿਹੜਾ ਉਹਨੇ ਦੱਸੀ ਜਾਣਕਾਰੀ। ਵੀ ਹੈਰਾਨੀ ਦੀ ਗੱਲ ਹੈ ਵੀ ਕੁੜੀਆਂ ਉੱਥੇ ਤਪਦੀ ਜਿਹੜੀ ਸੜਕ ਤੇ ਬੈਠੀਆਂ ਹੋਈਆਂ ਮੁੰਡੇ ਕੁੜੀਆਂ, ਤਾਂ ਵੱਡਾ ਅਧਿਕਾਰੀ ਕੋਈ ਨਹੀਂ ਪਹੁੰਚਿਆ।
ਜੇ ਕਿਤੇ ਇੱਥੇ ਭਗਵੰਤ ਸਿੰਘ ਮਾਨ ਨੇ ਆਉਣਾ ਹੁੰਦਾ ਨਾ ਜਾਂ ਕਿਸੇ ਮੰਤਰੀ ਨੇ ਆਉਣਾ ਹੁੰਦਾ, ਝਾੜੂ ਵਾਲੇ ਪੀਲੀਆਂ ਪੱਗਾਂ ਬੰਨ੍ਹ ਕੇ ਤੇ ਗਲ ਦੇ ਵਿੱਚ ਪੀਲੇ ਪਰਨੇ ਪਾ ਕੇ ਤੇ ਹਟ ਹਟ ਹਲ ਹਲ ਹਲਾ ਹਲਾ ਕਰਦੇ ਫਿਰਦੇ ਹੁੰਦੇ। ਪਰ ਇੱਥੇ ਪਤਾ ਸੀ ਕਿ ਸਾਡੀ ਸਰਕਾਰ ਦੀ ਬਦਨਾਮੀ ਹੋਣੀ ਆ, ਪਤਾ ਸੀ ਸਾਡੀ ਸਰਕਾਰ ਦੀ ਨਿਖੇਧੀ ਹੋਣੀ ਆ, ਪਤਾ ਸੀ ਸਾਡੀ ਸਰਕਾਰ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗਣੇ ਆ। ਇੱਥੇ ਇੱਕ ਵੀ ਅਧਿਕਾਰੀ ਨਹੀਂ ਪਹੁੰਚਿਆ। ਠੀਕ ਹੈ, ਐਮਐਲਏ ਦੀ ਗੱਲ ਕਰ ਲਈਏ, ਜਗਰੂਪ ਗਿੱਲ ਐਮਐਲਏ ਭਾਈ ਹਲਕੇ ਦੇ ਵਿੱਚ ਨਹੀਂ ਹੋਣਾ, ਕੀ ਗੱਲ? ਐਮਐਲਏ ਦੇ ਜਿਹੜੇ ਵਰਕਰ ਨੇ ਨੇੜਲੇ, ਜਦੋਂ ਐਮਐਲਏ ਨੇ ਕਿਤੇ ਜਾਣਾ ਹੁੰਦਾ ਉਸ ਤੋਂ ਐਮਐਲਏ ਤੋਂ ਪਹਿਲਾਂ ਰੀਬਨ ਕੱਟਣ ਦੇ ਲਈ ਐਮਐਲਏ ਦੇ ਮੂਹਰੇ ਪਲੇਟਾਂ ਲਈ ਜਿਹੜੀਆਂ ਹੈਗੀਆਂ ਉਹ ਡਰਾਈ ਫਰੂਟ ਦੀਆਂ ਖੜੀ ਹੁੰਦੀਆਂ ਖੜੇ ਹੁੰਦੇ ਆ, ਉਹਨਾਂ ਨੂੰ ਨਹੀਂ ਪਤਾ ਲੱਗਿਆ ਵੀ
ਚੇਅਰਮੈਨ ਵੀ ਸਭ ਤੋਂ ਵੱਧ ਆ ਪੰਜਾਬ ਚੋਂ, ਸੱਤ ਅੱਠ ਚੇਅਰਮੈਨ,
ਸੱਤ ਅੱਠ ਚੇਅਰਮੈਨ ਇੱਥੇ ਪੰਜਾਬ ਚੋਂ, ਉਹ ਚੇਅਰਮੈਨ ਵੀ ਨਹੀਂ ਪਹੁੰਚੇ। ਤੇ ਹੋਰ ਹੋਰ ਤਾਂ ਹੋਰ ਤੁਹਾਨੂੰ ਦੱਸਾਂ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜਿਹੜੇ ਜਤਿੰਦਰ ਭੱਲਾ, ਉਹਨਾਂ ਤਾਂ ਬਿਲਕੁਲ ਦਫ਼ਤਰ ਦੇ ਕੋਲੇ ਆ ਐਸਐਸਡੀ ਗਰਲਜ਼ ਕਾਲਜ, ਕੀ ਗੱਲ ਉਹਨਾਂ ਨੂੰ ਵੀ ਪਤਾ ਨਹੀਂ ਲੱਗਿਆ? ਚੇਅਰਮੈਨਾਂ ਤੱਕ ਨਹੀਂ ਗੱਲ, ਗੱਲ ਤਾਂ ਪੂਰੇ ਪੰਜਾਬ ਦੇ ਵਿੱਚ ਫੈਲ ਗਈ, ਪੂਰੇ ਪੰਜਾਬ ਦਾ ਪੇਪਰ ਸੀ ਉਹ ਤਾਂ ਉਹ ਰੱਦ ਹੋ ਗਿਆ। ਕੀ ਗੱਲ ਬਠਿੰਡੇ ਦੇ ਕਿਸੇ ਆਮ ਆਦਮੀ ਪਾਰਟੀ ਦੇ ਵਰਕਰ ਨੂੰ, ਕਿਸੇ ਆਮ ਆਦਮੀ ਪਾਰਟੀ ਦੇ ਲੀਡਰ ਨੂੰ, ਕਿਸੇ ਆਮ ਆਦਮੀ ਪਾਰਟੀ ਦੇ ਚੇਅਰਮੈਨ ਨੂੰ ਪਤਾ ਹੀ ਨਹੀਂ ਲੱਗਿਆ? ਕੀ ਗੱਲ ਅੱਜ ਗੱਲ ਜਵਾਕਾਂ ਤੇ ਆਈ ਜਾਂ ਗੱਲ ਤੁਹਾਡੇ ਆਪ ਦੇ ਤੇ, ਤਾਂ ਅੱਜ ਤੁਸੀਂ ਸੁੱਤੇ ਰਹਿ ਗਏ। ਤੇ ਜੇ ਇਹੀ ਕਿਸੇ ਹੋਰ ਦੀ ਸਰਕਾਰ 'ਚ ਹੋਇਆ ਹੁੰਦਾ, ਇਹ ਆਮ ਆਦਮੀ ਪਾਰਟੀ ਹੁਣ ਤੱਕ ਪ੍ਰੈਸ ਕਾਨਫਰੰਸ ਵੀ ਕਰ ਦੇਣੀ ਸੀ, ਹੁਣ ਤੱਕ ਇਹਨਾਂ ਨੇ ਪ੍ਰੈਸ ਕਾਨਫਰੰਸ ਵੀ ਕਰ ਦੇਣੀ ਸੀ, ਆ ਸਾਡੇ ਬਠਿੰਡੇ ਦੇ ਲੀਡਰਾਂ ਨੇ ਪ੍ਰੈਸ ਕਾਨਫਰੰਸ ਹੁਣ ਤੱਕ ਕਰ ਦੇਣੀ ਸੀ। ਪਰ ਕਿਉਂਕਿ ਇਹ ਗੱਲ ਇਹਨਾਂ ਤੇ ਆਉਣੀ ਸੀ, ਇਹਨਾਂ ਦੀ ਸਰਕਾਰ ਤੇ ਆਉਣੀ ਸੀ, ਤਾਂ ਕਰਕੇ ਮੈਨੂੰ ਲੱਗਦਾ ਜਮਾਂ ਵੀ ਮੂੰਹ ਨਹੀਂ ਖੁੱਲਿਆ, ਜਮਾਂ ਵੀ ਹੁਣ ਤੱਕ ਜਿਹੜੇ ਹੈਗਾ ਇਹਨਾਂ ਦਾ ਇੱਕ ਵੀ ਬਿਆਨ ਨਹੀਂ ਆਇਆ ਵੀ ਭਾਈ ਅਸੀਂ ਇਸ ਏਜੰਸੀ ਤੇ ਕਾਰਵਾਈ ਕਰਾਂਗੇ ਜਾਂ ਅਸੀਂ ਇਸ ਯੂਨੀਵਰਸਿਟੀ ਤੋਂ ਜਿਹੜਾ ਹੈਗਾ ਭਾਈ ਉਹ ਮੰਗਾਂਗੇ ਕਿ ਭਾਈ ਦੱਸੋ ਭਾਈ ਕਾਰਨ ਦੱਸੋ, ਨੋਟਸ ਇਹਨਾਂ ਨੂੰ ਜਾਰੀ ਕਰਾਂਗੇ, ਕਾਰਨ ਦੱਸੋ ਭਾਈ ਹੋਇਆ ਕੀ ਆ। ਤੇ ਫਿਰ ਮੈਂ ਤਾਂ ਵੱਡੀ ਗੱਲ ਇਹੀ ਮੰਨਦਾ ਨਾ ਕਿ ਜ਼ਿੰਮੇਵਾਰੀ ਮਤਲਬ ਉਹ ਜਿਹੜਾ ਉਹਨਾਂ ਤੇ ਵਿੱਤੀ ਬੋਝ ਪਿਆ, ਉਹਨਾਂ ਸਟੂਡੈਂਟ ਦੇ ਵਿੱਤੀ ਬੋਝ ਪਿਆ, ਉਹ ਕਿਹੜੇ ਹਿੱਸੇ 'ਚ ਜਾਣਗੇ ਉਹਨਾਂ ਦੇ ਵਿੱਚੋਂ? ਵੇਖੋ, ਇੱਕ ਸੌ ਵੀਹ ਸਟਾਫ ਨਰਸ ਦੀਆਂ ਪੋਸਟਾਂ, ਇਹ ਤੀਹ ਪੈਂਤੀ ਹਜ਼ਾਰ ਦੀ ਨੌਕਰੀ ਸੀ। ਤੀਹ ਪੈਂਤੀ ਹਜ਼ਾਰ ਦੀ ਨੌਕਰੀ ਤੇ ਜਿਹੜਾ ਹੈਗਾ ਭਰਨ ਵਾਲਾ ਉਹ ਕੋਈ ਬਹੁਤਾ ਵੱਡਾ ਧਨਾੜ ਨਹੀਂ ਹੁੰਦਾ, ਉਹ ਉਹੀ ਹੁੰਦਾ ਜਿਹੜਾ ਦਸ ਬਾਰਾਂ ਹਜ਼ਾਰ ਦੀ ਨੌਕਰੀ ਤੇ ਪਹਿਲਾਂ ਕੰਮ ਕਰ ਰਿਹਾ ਹੁੰਦਾ, ਪ੍ਰਾਈਵੇਟ ਕਰ ਰਿਹਾ ਹੁੰਦਾ। ਉਹਨੂੰ ਹੁੰਦਾ ਕਿ ਭਾਈ ਸਰਕਾਰੀ ਨੌ ਕੰਮ ਕਰਾਂਗੇ ਚੱਲ ਵੀਹ ਹਜ਼ਾਰ ਹੋਰ ਘਰੇ ਆਉਣ ਲੱਗ ਜੂ, ਸੁਖਾਲਾ ਘਰ ਦਾ ਗੁਜ਼ਾਰਾ ਹੋਣ ਲੱਗ ਜੂ। ਤੇ ਜਿਹੜਾ ਦਸ ਹਜ਼ਾਰ ਤੇ ਨੌਕਰੀ ਤੇ ਕੰਮ ਕਰ ਰਿਹਾ ਉਹਨਾਂ ਨੂੰ ਇੱਕ ਦਿਨ ਦਾ ਪੰਜ ਹਜ਼ਾਰ ਪੈ ਜੇ, ਉਹਨੂੰ ਮਤਲਬ ਪੰਜ ਦਿਨ ਨੀਂਦ ਨਹੀਂ ਆਉਂਦੀ।
ਤੇ ਇਹ ਕਿੰਨੇ ਸਟੂਡੈਂਟਾਂ ਦੇ ਨਾਲ- ਦੇ ਨਾਲ ਅੱਜ ਹੋਇਆ? ਤਾਂ ਮਤਲਬ ਇਹੀ ਆ ਕਿ ਸਰਕਾਰ ਜ਼ਿੰਮੇਵਾਰੀ ਤੈਅ ਕਰੇ। ਮੈਂ ਤਾਂ ਕਹਿਣਾ ਉਹ ਏਜੰਸੀ ਜਿਹਨੇ ਪੇਪਰ ਲਿਆ, ਉਸ ਏਜੰਸੀ ਨੂੰ ਬੈਨ ਕਰਨਾ ਚਾਹੀਦਾ ਤੇ ਪੰਜਾਬ ਦੇ ਵਿੱਚ ਪੈਰ ਨਹੀਂ ਪਾਉਣ ਦੇਣਾ ਚਾਹੀਦਾ। ਇਹ ਇੱਕ ਵਾਰੀ ਹੋਇਆ, ਇਦੋਂ ਕੀ ਪਤਾ ਇਦੋਂ ਬਾਅਦ ਕਿੰਨੇ ਵਾਰੀ ਹੋਣਗੇ। ਹੁਣ ਉਹਨਾਂ ਸਟੂਡੈਂਟਾਂ ਦੇ ਮਨ ਦੇ ਵਿੱਚ ਤਾਂ ਸ਼ੰਕਾ ਪੈ ਗਿਆ ਨਾ ਕਿ ਇੱਕ ਵਾਰੀ ਸਾਡੇ ਨਾਲ ਹੋ ਗਿਆ। ਜਿਹੜਾ ਕੋਈ ਦਿੱਲੀੋਂ ਆਇਆ ਸੀ, ਜਿਹੜਾ ਦਿੱਲੀੋਂ ਆਇਆ ਸੀ ਉਹ ਕੱਲ੍ਹ ਦਾ ਚੱਲਿਆ ਹੋਊ ਰਾਤ ਦਾ, ਅੱਜ ਜਾ ਕੇ ਰਾਤ ਨੂੰ ਪਹੁੰਚੂਗਾ। ਤੇ ਜਾ ਕੇ ਪੁੱਛਣਾ ਮਾਪਿਆਂ ਨੇ ਪੇਪਰ ਕਿਹਾ ਜਾਊਗਾ, ਬੇਬੇ ਪੇਪਰ ਤਾਂ ਜਾਂ ਬਾਪੂ ਪੇਪਰ ਤਾਂ ਕੈਂਸਲ ਹੋ ਗਿਆ, ਫਿਰ ਕੀ ਬੀਤੂ ਉਹ ਤੇ? ਤੇ ਫਿਰ ਜਦੋਂ ਅਗਲੀ ਵਾਰੀ ਪੇਪਰ ਹੋਣਾ, ਮੈਨੂੰ ਲੱਗਦਾ ਬਹੁਤਿਆਂ ਦਾ ਪੇਪਰ ਦੇਣ ਹੀ ਨਹੀਂ ਆਉਣਾ। ਜਦੋਂ ਜੇ ਅਗਲੀ ਵਾਰੀ ਪੇਪਰ ਹੋ ਜੀ ਤਾਂ ਕਿ ਦੂਰ ਦੁਰਾਡੇ ਹੋਣ ਤਾਂ ਪੇਪਰ ਦੇਣ ਹੀ ਨਹੀਂ ਆਉਣਾ। ਉਹ ਤਾਂ ਅਗਲਾ ਇਹੀ ਕਹੂਗਾ ਕਿ ਯਾਰ ਪਹਿਲਾਂ ਵੀ ਕੈਂਸਲ ਹੋ ਗਏ ਸੀ, ਕੀ ਪਤਾ ਐਤਕੀ ਵੀ ਉਹੀ ਹਾਲ ਕਰ ਦੇਣ, ਵੀ ਕੀ ਪਤਾ ਐਤਕੀ ਵੀ ਕਰ ਦੇਣ। ਤਾਂ ਮਤਲਬ ਇਹ ਹੈ ਇਹਦੀ ਨਿਰਪੱਖ ਜਾਂਚ ਹੋਵੇ, ਕੀ ਕਿਸੇ ਤਰ੍ਹਾਂ ਦੀ ਧਾਂਦਲੀ ਆ, ਕੀ ਕਿਸੇ ਤਰ੍ਹਾਂ ਦਾ ਜਿਹੜਾ ਹੈਗਾ ਟੈਕਨੀਕਲ ਪ੍ਰੋਬਲਮ ਆ, ਕੀ ਕਿਸੇ ਤਰ੍ਹਾਂ ਦਾ ਸਿਫਾਰਸ਼ੀ ਸੀ। ਹਾਂ, ਜੇ ਟੈਕਨੀਕਲ ਪ੍ਰੋਬਲਮ ਹੈ, ਜੇਕਰ ਟੈਕਨੀਕਲ ਪ੍ਰੋਬਲਮ ਹੈ ਤਾਂ ਉਹ ਏਜੰਸੀ ਜਿਹੜੀ ਪੇਪਰ ਲੈਂਦੀ ਆ ਉਹਦੀ ਜ਼ਿੰਮੇਵਾਰੀ ਤੈਅ ਹੋਵੇ। ਤੇ ਭਾਈ ਇਹ ਜਿਹੜੀ ਸ- ਬੋਝ ਇਹਨਾਂ ਸਟੂਡੈਂਟਾਂ ਤੇ ਪਿਆ, ਉਹਦੀ ਉਹਦੀ ਜ਼ਿੰਮੇਵਾਰ ਉਹ ਏਜੰਸੀ ਆ ਜਿਹੜੀ ਏਜੰਸੀ ਅ, ਨੇ ਪੇਪਰ ਲਿਆ। ਉਸ ਏਜੰਸੀ ਤੋਂ ਬਾਅਦ ਜ਼ਿੰਮੇਵਾਰ ਉਹ ਯੂਨੀਵਰਸਿਟੀ ਆ ਜਿਹੜੀ ਯੂਨੀਵਰਸਿਟੀ ਉਸ ਤੋਂ ਬਾਅਦ ਝੱਟ ਪਾਤਾ ਕਿ ਭਾਈ ਅ, ਜਿਹੜਾ ਪੇਪਰ ਕੈਂਸਲ ਕੀਤਾ।
ਬੈਠਿਆ ਨਹੀਂ ਪਤਾ।
ਉੱਥੇ ਬੈਠਿਆ ਨਹੀਂ ਪਤਾ ਕਿ ਭਾਈ ਪੇਪਰ ਖੱਜਲ ਲੋਕ ਹੋ ਰਿਹਾ, ਲੋਕ ਖੱਜਲ ਹੋ ਰਹੇ ਸੀ, ਸਟੂਡੈਂਟ ਖੱਜਲ ਹੋ ਰਹੇ ਸੀ, ਪਰ ਨਾ ਤਾਂ ਕੋਈ ਯੂਨੀਵਰਸਿਟੀ ਦਾ ਗਿਆ, ਨਾ ਕੋਈ ਉਸ ਏਜੰਸੀ ਦਾ ਗਿਆ, ਨਾ ਕੁਝ ਮਾਨ ਸਰਕਾਰ ਦਾ ਗਿਆ।
ਲੋਕ ਹੋ ਰਹੇ।
ਗਿਆ ਤਾਂ ਉਹਨਾਂ ਜਵਾਕਾਂ ਦਾ ਜਿਹੜੇ ਕੱਲ ਸਵੇਰ ਤੋਂ ਤੁਰੇ ਹੋਣਗੇ। ਚਲੋ ਆਪਾਂ ਤੁਹਾਨੂੰ ਐਪੀਸੋਡ ਕਰ ਲਾਂਗੇ, ਹਾਲੇ ਤੱਕ ਵੀ ਉਹ ਘਰੇ ਨਹੀਂ ਪਹੁੰਚੇ ਹੋਣੇ ਤੇ ਨਾਮੋਸ਼ੇ ਹੋਣਗੇ, ਮੂੰਹ ਲਟਕਾਏ ਹੋਣਗੇ, ਪੰਜ ਪੰਜ ਹਜ਼ਾਰ ਆਪਦੀਆਂ ਜੇਬਾਂ ਦੇ ਵਿੱਚ ਉਹਨਾਂ ਦਾ ਵਗ ਗਿਆ ਹੋਣਾ।